ਦੇਖੋ, ਜੇ ਇਹ ਸਾਰੀਆਂ ਗੱਲਾਂ ਆਪਣੇ ਅਨੰਦਪੁਰ ਸਾਹਿਬ ਦੇ ਮਤੇ ਵਿੱਚ ਸਰਦਾਰ ਕਪੂਰ ਸਿੰਘ ਨੇ ਆਪਾਂ ਨੂੰ ਦੱਸਤੀਆਂ ਸੀਗੀਆਂ ਵੀ ਆਪਣੇ ਹੱਕ ਕੀ ਹੋਣੇ ਚਾਹੀਦੇ ਆ ਤੇ ਆਪਾਂ ਕਿਵੇਂ ਇਹ ਹੱਕ ਲੈਣੇ ਹੈਗੇ। ਤੇ ਇਹੀ ਗੱਲ ਆ, ਜੇ ਆਪਣੇ ਕੋਲੇ, ਪੰਜਾਬ ਕੋਲੇ ਵੱਧ ਅਧਿਕਾਰ ਹੋਣ ਤਾਂ ਆਪਣੇ ਤੇ ਜਿਹੜੀਆਂ ਅੱਜ ਸੈਂਟਰ ਸਰਕਾਰ ਧੱਕਾ ਕਰਦੀ ਆ, ਉਹ ਨਹੀਂ ਹੋਣਾ ਸੀ। ਜੇ ਇਹ ਸਾਰਾ ਕੁਝ, ਜੇ ਮੈਂ ਕਹੂੰਗਾ ਮਤਾ ਮੰਨ ਕੇ ਤੇ ਰਿਟਨ 'ਚ ਹੋਣਾ ਚਾਹੀਦਾ ਸੀ ਵੀ ਸਟੇਟ ਦੇ ਹੱਕ, ਤਾਂ ਫਿਰ ਨਾ ਤਾਂ ਆਪਣੇ ਪਾਣੀ ਆਪਣੇ ਕੋਲੋਂ ਜਾਣੇ ਸੀ, ਨਾ ਆਪਣੇ ਜਿਹੜੇ ਨੌਜਵਾਨ ਆਪਣੀ ਯੂਨੀਵਰਸਿਟੀ 'ਚ ਬੈਠੇ ਆ, ਉਹ ਕੀ ਯੂਨੀਵਰਸਿਟੀਆਂ ਵਿੱਚ ਧਰਨੇ ਮੁਜ਼ਾਹਰੇ ਕਰਨ ਜਾਂਦੇ ਆ? ਨਹੀਂ, ਉਹ ਉੱਥੇ ਪੜ੍ਹਾਈ ਕਰਨ ਜਾਂਦੇ ਆ। ਤੇ ਆਪਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ। ਯੂਨੀਵਰਸਿਟੀ ਜਿਹੜੀ ਆ, ਉਹ ਵੀ ਪੰਜਾਬ ਦੀ ਆ, ਚੰਡੀਗੜ੍ਹ ਵੀ ਉਹ ਪੰਜਾਬ ਦਾ ਗਾ। ਇਹ ਸੈਂਟਰ ਸਰਕਾਰ ਦੀਆਂ ਖੋਝੀਆਂ ਚਾਲਾਂ ਜਿਹੜੀਆਂ ਆਪਣੇ ਤੇ ਉਹ ਵਾਰ-ਵਾਰ ਵੱਖ-ਵੱਖ ਸਮਿਆਂ ਤੇ ਕਰਦੇ ਰਹਿੰਦੇ ਆ। ਸਾਰੇ ਆਪਦਾ ਆਪਦਾ ਕਾਰਜ ਆ ਜੀ ਸਾਰਿਆਂ ਦਾ। ਜੇ ਹੁਣ ਆਪਾਂ ਗੱਲ ਕਰੀਏ ਵੀ ਇੱਕ ਪੰਥ ਦੇ ਪ੍ਰਤੀ ਜਿਹੜਾ ਇੱਕ ਦੀਵਾ ਸਾਰਿਆਂ ਦੇ ਪ੍ਰਤੀ ਜਗਦਾ, ਸਾਡਾ ਵੀ ਕੁਝ ਫਰਜ਼ ਬਣਦਾ ਸੀ ਉਹਦੇ ਵਿੱਚ ਤੇਲ ਜਾਂ ਘਿਓ ਪਾ ਕੇ ਉਹਨੂੰ ਜਗਾਉਣ ਦਾ। ਅਸੀਂ ਉਹੀ ਕਾਰਜ ਕਰ ਰਹੇ ਹਾਂ ਜੀ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਦੇ?
ਨੌਜਵਾਨ ਪੀੜ੍ਹੀ ਨੂੰ ਇਹੀ ਅਪੀਲ ਕਰੂੰਗਾ ਵੀ ਆਪਾਂ ਨੂੰ ਆਪਣੇ ਹੱਕਾਂ ਲਈ ਆਪ ਲੜਨਾ ਪੈਣਾ, ਆਪ ਖੜਨਾ ਪੈਣਾਗਾ। ਜੇ ਇਹੀ ਸੈਂਟਰ ਦੇ ਧੱਕੇ ਆਪਾਂ ਬਾਰ-ਬਾਰ ਝੱਲਣੇ ਆ ਤੇ ਆਪਾਂ ਮੁਜ਼ਾਹਰੇ ਲਾਉਣੇ ਹੈਗੇ, ਫਿਰ ਤਾਂ ਆਪਣਾ ਕੁਝ ਨਹੀਂ ਹੋ ਸਕਦਾ। ਕਿਵੇਂ ਕਿਸਾਨੀ ਸੰਘਰਸ਼ 'ਚ ਕਿੰਨਾ ਚਿਰ ਆਪਾਂ ਬੈਠੇ ਰਹੇ ਆ ਉੱਥੇ, ਤੇ ਆਪਣਾ ਫਿਰ ਆ ਕੇ ਜਦੋਂ ਆਪਾਂ ਧਰਨੇ ਮੁਜ਼ਾਹਰੇ ਲਾਏ, ਰੋਸ ਪ੍ਰਦਰਸ਼ਨ ਕੀਤੇ, ਫਿਰ ਸਰਕਾਰ ਨੇ ਜਾ ਕੇ ਮੰਗੇ। ਕਿਉਂ ਇਹ ਆਪਣੇ ਹੱਕ ਪਹਿਲਾਂ ਨਹੀਂ ਆਪਾਂ ਨੂੰ ਮਿਲ ਸਕਦੇ? ਆਓ, ਇਹੀ ਸਾਰਿਆਂ ਨੂੰ ਅਪੀਲ ਆ ਵੀ ਤਕੜੇ ਹੋ ਕੇ ਸਾਡੇ ਨਾਲ ਇਹ ਜਿਹੜਾ ਪੈਦਲ ਮਾਰਚ ਅਸੀਂ ਇੱਥੋਂ ਆਰੰਭ ਕੀਤਾ ਹੋਇਆ, ਇਹ ਕੋਈ ਸਾਡੀ ਨਿੱਜੀ ਕਾਰਜ ਕਰਕੇ ਨਹੀਂ ਕੀਤਾ ਗਾ। ਇਹ ਪੰਥ ਵਾਸਤੇ ਆ, ਪੰਜਾਬ ਦੇ ਕਾਰਜਾਂ ਕਰਕੇ ਆ, ਪੰਜਾਬ ਦੀ ਖੁਦ ਮੁਖਤਿਆਰੀ ਲਈ ਆ। ਪੰਜਾਬ ਕੋਈ ਇੱਕ ਧਰਮ ਦਾ ਨਹੀਂ, ਸਾਰਿਆਂ ਦਾ ਗਾ। ਇੱਥੇ ਵਸਦਾ ਹਿੰਦੂ ਦਾ ਵੀ ਪੰਜਾਬ ਆ, ਇੱਥੇ ਵਸਦੇ ਮੁਸਲਮਾਨ ਦਾ ਵੀ ਪੰਜਾਬ ਆ, ਤੇ ਸਾਰਿਆਂ ਧਰਮਾਂ ਨੂੰ ਬਰਾਬਰ ਆ। ਅਨੰਦਪੁਰ ਸਾਹਿਬ ਦੇ ਮਤੇ ਵਿੱਚ ਵੀ ਸਾਰਿਆਂ ਨੂੰ ਬਰਾਬਰ ਅਧਿਕਾਰ ਦਿੱਤੇ ਗਏ ਆ, ਸਾਰਿਆਂ ਦੇ ਹੱਕ ਰੱਖੇ ਗਏ ਆ। ਜਿਹੜੇ ਆਪਣੇ ਪਿੰਡਾਂ ਦੇ ਛੋਟੇ, ਮੈਂ ਕਹੂੰਗਾ, ਵਪਾਰੀ ਆ ਜਾਂ ਦੁਕਾਨਾਂ ਵਾਲੇ ਆ, ਉਹ ਹਿੰਦੂ ਆ, ਉਹਨਾਂ ਦਾ ਵੀ ਇਹਦੇ ਵਿੱਚ ਪੁਆਇੰਟ ਰੱਖਿਆ ਗਿਆ ਸੀ। ਇਹ ਜਿਹੜਾ ਇੱਕ ਸੈਂਟਰ ਸਰਕਾਰ ਦੀ ਉਦੋਂ ਚਾਲ ਸੀ ਵੀ ਆਪਣਾ ਅਨੰਦਪੁਰ ਸਾਹਿਬ ਦਾ ਮਤਾ ਆਪਣੇ ਤੇ ਇਸ ਤਰ੍ਹਾਂ ਨਾਲ ਨੈਰੇਟਿਵ ਸਿਰਜ ਕੇ ਆਪਾਂ ਨੂੰ ਇਹ ਪੇਸ਼ ਕੀਤਾ ਗਿਆ ਵੀ ਇਹ ਤਾਂ ਅੱਤਵਾਦ ਦੀ ਗੱਲ ਕਰਦਾ। ਨਹੀਂ, ਉਹ ਅੱਤਵਾਦ ਦੀ ਗੱਲ ਕਰਦਾ, ਉਹ ਆਪਣੀ ਗੱਲ ਕਰਦਾ ਸੀ, ਆਪਣੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ ਸੀਗਾ। ਸਾਰੇ ਕੌਮਾਂ ਨੂੰ ਬਰਾਬਰ ਰੱਖ ਕੇ ਕੀਤਾ ਗਿਆ ਸੀ। ਤਾਂ ਇਹ